ਆ ਦੁਆਬੇ ਦੀ ਧਰਤੀ ਨੂੰ ਬੜਾ ਮਾਣ ਮਿਲਿਆ। 1907 ਤੋਂ ਲੈ ਕੇ 1937 ਤੱਕ ਜੇ ਆਪਾਂ ਦੁਆਬੇ ਦੀ ਧਰਤੀ ਦਾ ਇਤਿਹਾਸ ਪੜ੍ਹ ਲਈਏ ਨਾ, ਤਾਂ ਐਡਾ ਮਾਣ ਦੁਆਬੇ ਦੀ ਧਰਤੀ ਨੂੰ ਮਿਲਿਆ ਵੀ ਬੱਬਰ ਅਕਾਲੀ ਲਹਿਰ, ਗਦਰੀ ਬਾਬੇ ਲਹਿਰ, ਇਹਨਾਂ ਨੇ ਗੋਰਿਆਂ ਨੂੰ ਬਿਪਤਾ ਪਾਈ ਰੱਖੀ ਆ। ਅੱਜ ਦੇ ਸਮੇਂ ਦੇ ਅੰਦਰ ਤੇ ਸਰਕਾਰਾਂ ਕੁਝ ਵੀ ਨਹੀਂ ਹੈਗੀਆਂ ਨਾ, ਵੀ ਇੱਥੇ ਜਿਨ੍ਹਾਂ ਦੀ ਸੋਚ ਜਿੱਥੇ ਖਤਮ ਹੁੰਦੀ ਆ, ਉੱਥੋਂ ਗੋਰਿਆਂ ਦੀ ਸ਼ੁਰੂ ਹੁੰਦੀ ਹੈ। ਤੇ ਉਹਨਾਂ ਗੋਰਿਆਂ ਨੂੰ ਬਿਪਤਾ ਪਾਈ ਰੱਖੀਆਂ। ਤੇ ਅੱਜ ਪਤਾ ਨਹੀਂ ਸਾਡੇ ਖੂਨ ਹੀ ਚਿੱਟੇ ਹੋ ਗਏ, ਪਤਾ ਨਹੀਂ ਜ਼ਮੀਰਾਂ ਹੀ ਚਿੱਟੀਆਂ ਹੋ ਗਈਆਂ। ਕਿਤੇ ਹੱਕ ਸੱਚ ਦੀ ਗੱਲ ਕਰਨੀ ਹੋਵੇ ਤੇ ਦੁਆਬਾ ਸਾਰੇ ਤੋਂ ਪਿੱਛੇ ਹੁੰਦਾ। ਜਿੰਨਾ ਅਸੀਂ ਪੈਸੇ ਪੱਖੋਂ ਅਮੀਰ ਹੋ ਗਏ, ਓਨਾ ਜ਼ਮੀਰ ਪੱਖੋਂ ਬਿਲਕੁਲ ਜ਼ਮੀਰ ਮਰ ਗਈ ਸਾਡੀ। ਪਤਾ ਨਹੀਂ ਕੀ ਕਾਰਨ ਬਣ ਗਿਆ ਵੀ ਜਿਹੜਾ ਸੱਚ ਦੇ ਰਾਹ ਤੇ ਤੁਰਦਾ, ਉਹਦੇ ਪੈਰ ਖਿੱਚਣੇ ਸ਼ੁਰੂ ਕਰ ਦਿੰਦੇ ਆ। ਲੈ ਜੀ, ਇਹ ਤੇ ਅੱਤਵਾਦੀ ਆ, ਅੱਤਵਾਦੀ ਆ, ਇਹ ਤੇ ਸੱਤਵਾਦੀ ਨਹੀਂ ਹੋ ਸਕਦਾ। ਅੱਤਵਾਦੀ ਪਤਾ ਕਿਹਨੂੰ ਆਖਿਆ ਜਾਂਦਾ? ਸੰਸਾਰ ਤੇ ਬੜੀ ਅੱਤ ਚੁੱਕਦਾ ਹੁੰਦਾ ਸੀ। ਪੁੱਛਣ ਵਾਲਾ ਹੋਵੇ ਕਿੱਦਣ ਦਮਾਲੇ ਵਾਲਿਆਂ ਨੇ ਕਿਸੇ ਦੀਆਂ ਵਾਲੀਆਂ ਖੋਹੀਆਂ ਤੇ ਕਿਸੇ ਦੀਆਂ ਚੈਨਾਂ ਖੋਹੀਆਂ। ਅੱਜ ਤੇ ਸੰਸਾਰ ਦੇ ਉੱਤੇ ਐਡਾ ਦੁੱਖ ਵਾਲੀ ਗੱਲ ਹੈ, ਕਈ ਵਾਰੀ ਦੁੱਖ ਲੱਗਦਾ, ਅਸੀਂ ਪੰਜਾਬ ਦੀ ਧਰਤੀ ਤੇ ਰਹਿੰਦੇ ਆ, ਵੀ ਜਿਹੜੀ ਭੈਣ ਕਿਤੇ ਸੰਸਾਰ ਦੇ ਉੱਤੇ ਕੱਲੀ ਤੁਰਦੀ ਹੋਵੇ ਤੇ ਉਹਨੂੰ ਇਸ ਗੱਲ ਦਾ ਖਤਰਾ ਹੁੰਦਾ, ਪਤਾ ਨਹੀਂ ਕਿੱਥੇ ਮੈਨੂੰ ਬਿਪਤਾ ਨੇ ਆਣ ਕੇ ਘੇਰ ਲੈਣਾ। ਅੱਜ ਪੰਜਾਬ ਦਾ ਧਰਤੀ ਦਾ ਦੁਖਾਂਤ ਹੈ, ਇਹ ਸੱਚੀਆਂ ਗੱਲਾਂ ਨੇ। ਇੱਥੇ ਹੀ ਇਸੇ ਤੁਹਾਡੇ ਇਲਾਕੇ ਦੇ ਇੱਧਰ ਤੇ ਬੱਬਰਾਂ ਦਾ ਇੰਨਾ ਖੌਫ ਹੁੰਦਾ ਸੀ, ਡਰਦਾ ਕੋਈ ਇਨਸਾਨ ਕਿਸੇ ਮੋਟਰ ਤੇ ਨਹੀਂ ਰਾਤ ਨੂੰ ਚੋਰ ਜਾਇਆ ਕਰਦਾ ਸੀ, ਪਤਾ ਨਹੀਂ ਕਿੱਥੇ ਗੱਟਾ ਲਾਹ ਦੇਣਾ।